ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਗਲਾ, ਪੋਟਲੀ ਬਟਨ ਵਾਲਾ ਗਲਾ ਕਿਵੇਂ ਬਣਾਈਦਾ। ਇਹ ਆਪਾਂ ਪੋਟਲੀ ਬਟਨ ਬਣਾਉਣ ਵਾਸਤੇ ਆਪਾਂ ਗਲੇ ਦੀ ਸਭ ਤੋਂ ਸੌਖਾ ਤਰੀਕਾ ਮੈਨੂੰ ਤੇ ਆਹੀ ਲੱਗਦਾ। ਪਹਿਲਾਂ ਆਪਾਂ ਗਲਾ ਕੱਟ ਲਿਆ। ਇਹ ਗਲੇ ਦੇ ਵਿੱਚੋਂ ਕਟਿੰਗ ਕੱਢੀ ਹੈ ਗਲੇ ਦੇ ਵਿੱਚੋਂ। ਇਹ ਮੈਂ ਤੁਹਾਨੂੰ ਅਗਰ ਵੈਸੇ ਮੈਂ ਪਹਿਲਾਂ ਵੀ ਬਹੁਤ ਵੀਡੀਓ ਪਾ ਰੱਖੀਆਂ ਨੇ, ਤੁਹਾਨੂੰ ਡਿਟੇਲ 'ਚ ਦੱਸ ਸਕਦੀ ਹਾਂ ਕਿ ਕਿੰਨਾ ਆਪਾਂ ਕਿਵੇਂ ਲਿਆ। 2.5 ਇੰਚ ਦੀ ਕਟਿੰਗ, ਇਹ ਮੈਂ 2.5 ਇੰਚ ਕੱਟਿਆ, ਤਿਆਰ ਹੋ ਕੇ ਗਲਾ ਆਪਣਾ ਰੈਡੀ ਹੋਊਗਾ ਚੌੜਾ 6 ਇੰਚ। ਇਹ ਆਪਾਂ ਇੱਥੋਂ ਕੱਢਿਆ ਇਹ ਕੱਪੜਾ। ਆਪਾਂ ਗਲੇ ਦੀ ਕਟਿੰਗ ਕਰ ਲਈ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਚਾਹੇ ਆਪਾਂ ਇੱਥੇ ਕਰੀਜ਼ ਬਣਾਉਣੀ ਹੈ, ਚਾਹੇ ਉਹ ਆਪਾਂ ਪ੍ਰੈਸ ਨਾਲ ਵੀ, ਮੈਂ ਪ੍ਰੈਸ ਵੀ ਚਲਾ ਰੱਖੀ, ਚਾਹੇ ਆਪਾਂ ਉਹ ਕਰੀਜ਼ ਪ੍ਰੈਸ ਨਾਲ ਵੀ ਬਣਾ ਸਕਦੇ ਹਾਂ, ਚਾਹੇ ਸੌਖਾ ਤਰੀਕਾ ਹੈ, ਆਪਣੇ ਕੋਲ ਪੈਨ ਹੈ, ਆਪਾਂ ਇੱਥੇ ਡੋਟਸ ਲਾ ਲੈਣੀ ਹੈ। ਜਿੰਨੀ ਦੂਰ ਤੱਕ ਆਪਾਂ ਪੋਟਲੀ ਬਟਨ ਲਾਣੇ ਆ, ਉਨੀ ਦੂਰ ਤੱਕ ਆਪਾਂ ਡੋਟਸ ਲਾ ਲੈਣੀ ਹੈ। ਇਹ ਆਪਾਂ ਡੋਟਸ ਲਾ ਲਈਆਂ। ਇਹ ਤੁਸੀਂ ਜ਼ਰੂਰ ਧਿਆਨ ਰੱਖਣਾ ਇਧਰੋਂ, ਇਹ ਜਿਹੜੀ ਸਾਈਡ ਇਹ ਬਰਾਬਰ ਹੋਣੀ ਚਾਹੀਦੀ ਤੁਹਾਡੀ। ਇਹ ਦੋ ਸਾਈਡਾਂ ਨੇ, ਇਹ ਬਰਾਬਰ ਹੋਣੀਆਂ ਚਾਹੀਦੀਆਂ ਬਿਲਕੁਲ, ਤਾਂ ਕਿ ਇੱਥੋਂ ਆਪਣਾ ਬਿਲਕੁਲ ਸੈਂਟਰ ਆ ਸਕੇ। ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ, ਇਹ ਸੈਂਟਰ ਹੋਣਾ ਚਾਹੀਦਾ ਬਿਲਕੁਲ, ਸ਼ਰਟ ਦਾ ਸੈਂਟਰ। ਹੁਣ ਮੈਂ ਸਿੱਧਾ ਕਰਕੇ ਬਣਾ। ਇਹ ਸ਼ਰਟ ਹੈ, ਇਹ ਆਪਾਂ ਡੋਟਸ ਜਿਹੜੀਆਂ ਲਾਈਆਂ ਸੀਗੀਆਂ, ਇਹ ਜਿਹੜੇ ਵਿੱਚ ਮੋਤੀ ਵਗੈਰਾ ਹੁੰਦੇ ਨੇ, ਆਪਾਂ ਕੱਢ ਦੇਣੇ ਆ। ਇਹ ਆਪਾਂ ਡੋਟਸ ਲਾ ਲਈਆਂ। ਹੁਣ ਡੋਟਸ ਲਾਉਣ ਤੋਂ ਬਾਅਦ ਆਪਾਂ ਸਿਲਾਈ ਕਰਨੀ ਹੈ। ਕੋਈ ਵੀ ਕੱਪੜਾ ਲਵਾਂਗੇ ਆਪਾਂ। ਆਪਾਂ ਇਹ ਕੱਪੜਾ ਲੈ ਲਿਆ, ਇਹ ਆਪਾਂ ਕੱਟਿਆ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਮੈਂ ਤਾਂ ਅੰਦਾਜ਼ੇ ਨਾਲ ਹੀ ਕੱਟਿਆ, ਇਹਨੂੰ ਮਿਣਿਆ ਨਹੀਂ ਹੈਗਾ। ਇਹ ਆਪਾਂ 5 ਇੰਚ ਚੌੜਾ ਲਿਆ ਏ ਤੇ ਲੰਬਾ ਜਿੰਨਾ ਕੁ ਆਪਾਂ ਪੋਟਲੀ ਬਟਨ ਲਾਣੇ ਨੇ ਓਨਾ ਕੁ ਲੈ ਲਓ। ਵੈਸੇ ਮੈਂ ਫਾਲਤੂ ਲਿਆ ਪੋਟਲੀ ਬਟਨ ਦਾ, ਆਪਾਂ ਇੰਨੇ ਕੁ ਲਾਵਾਂਗੇ। ਇਹ 12-13 ਇੰਚ ਲਿਆ ਮੈਂ, ਬਾਕੀ ਜਿਹੜਾ ਐਕਸਟਰਾ ਹੋਏਗਾ ਆਪਾਂ ਕੱਟ ਦਾਂਗੇ। ਤੇ ਇਹਦੇ ਉੱਪਰ ਆਪਾਂ ਇਹ ਪੇਸਟਿੰਗ ਪੇਪਰ ਲਾ ਲੈਣਾ ਤੇ ਆਪਾਂ ਇਹਨੂੰ, ਇਹਦੇ ਧਾਗੇ ਬਹੁਤ ਨਿਕਲਦੇ ਨੇ।
ਇਹਨੂੰ ਪ੍ਰੈਸ ਕਰ ਲੈਣਾ, ਇਹ ਨਾਲ ਚਿਪਕ ਜਾਏਗਾ। ਇਹਦੇ ਨਾਲ ਨਾ ਕੋਈ ਵੀ ਆਪਾਂ ਨੈਕ ਤਿਆਰ ਕਰਦੇ ਹਾਂ ਤਾਂ ਫਿਨਿਸ਼ਿੰਗ ਬਹੁਤ ਆਉਂਦੀ ਹੈ। ਜਿਹੜੇ ਕੁੜੀਆਂ ਕਹਿ ਦਿੰਦੀਆਂ ਨੇ ਕਿ ਫਿਨਿਸ਼ਿੰਗ ਨਹੀਂ ਆਉਂਦੀ, ਤੁਸੀਂ ਵੀ ਇਹ ਲਾ ਕੇ ਤਿਆਰ ਕਰਿਆ ਕਰੋ, ਫਿਰ ਫਿਨਿਸ਼ਿੰਗ ਬਹੁਤ ਆਉਂਦੀ ਹੈ ਗਲੇ ਦੀ। ਹੁਣ ਆਪਾਂ ਇਹਨੂੰ, ਇਹ ਸ਼ਰਟ ਸਿੱਧੀ ਹੈ ਤੇ ਇਹ ਜਿਹੜੀ ਆਪਾਂ ਪੱਟੀ ਬਣਾਈ ਸੀ ਉਹ ਆਪਾਂ ਉਲਟੀ ਕਰਕੇ ਇਹ ਸਿਲਾਈ ਆਪਾਂ ਇੱਧਰਲੀ ਸਾਈਡੋਂ ਲਾਈ ਹੈ, ਸ਼ਰਟ ਦੀ ਪੁੱਠੀ ਸਾਈਡ ਰੱਖ ਕੇ ਨਾ, ਫਿਰ ਇਹ ਸਿਲਾਈ ਆਪਾਂ ਲਾ ਲਈ ਹੈ। ਹੁਣ ਆਪਾਂ ਇਹਦੇ ਵਿੱਚੋਂ ਕਟਿੰਗ ਕਰ ਦੇਣੀ ਹੈ। ਇਹ ਆਪਾਂ ਕੱਟ ਕਰਤਾ, ਇਹ ਕਟਿੰਗ ਕਰਤੀ। ਹੁਣ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰ ਦੇਣਾ। ਫੋਲਡ ਕਰਨ ਤੋਂ ਪਹਿਲਾਂ ਆਪਾਂ ਇਹਦੇ ਕੱਟ ਲਾਣੇ ਨੇ ਛੋਟੇ ਛੋਟੇ। ਇੱਥੇ ਬਿਲਕੁਲ ਛੋਟੇ ਛੋਟੇ ਕੱਟ ਲਾ ਲੈਣੇ ਨੇ, ਇਹਦੇ ਨਾਲ ਨਾ ਫਿਨਿਸ਼ਿੰਗ ਆਉਂਦੀ ਹੈ ਫਿਰ। ਹੁਣ ਮੈਂ ਤੁਹਾਨੂੰ ਪਲਟ ਕੇ ਵਿਖਾਉਣੀ ਆ। ਇਹ ਆਪਾਂ ਇਦਾਂ ਇਹਨੂੰ ਪਲਟ ਲਿਆ। ਇਹ ਫੋਲਡ ਕਰਤਾ ਆਪਾਂ ਅੰਦਰ, ਇਹਨੂੰ ਪਲਟ ਕੇ ਆਪਣਾ ਗਲਾ ਇਦਾਂ ਦਾ ਰੈਡੀ ਹੋਇਆ। ਹੁਣ ਆਪਾਂ ਇਹਦੇ ਵਿੱਚ ਪੋਟਲੀ ਬਟਨ ਲਾਵਾਂਗੇ। ਇਹ ਨੇ ਪੋਟਲੀ ਬਟਨ, ਇਹ ਆਪਾਂ ਤਿਆਰ ਕੀਤੇ ਹੋਏ ਆ। ਅਗਰ ਕਿਸੇ ਨੇ ਇਹਨਾਂ ਦੀ ਵੀਡੀਓ ਵੇਖਣੀ ਹੋਈ ਕਿ ਇਹ ਕਿੱਦਾਂ ਬਣਾਈਦੇ ਆ, ਕਾਹਦੇ ਨਾਲ ਬਣਾਈਦੇ ਆ, ਤੇ ਤੁਸੀਂ ਕਮੈਂਟ ਕਰਕੇ ਦੱਸਿਓ, ਫਿਰ ਅਸੀਂ ਉਹ ਵੀ ਵੀਡੀਓ ਪਾਵਾਂਗੇ। ਇਹਨਾਂ ਨੂੰ ਆਪਾਂ ਇਦਾਂ ਲਾਉਣਾ ਹੁਣ ਇਹਦੇ ਵਿੱਚ। ਇਦਾਂ ਆਪਾਂ ਦੋ ਦੋ ਲਾਵਾਂਗੇ, ਚਾਹੇ ਤੁਸੀਂ ਲਗਾਤਾਰ ਵੀ ਲਾ ਸਕਦੇ ਹੋ, ਤੁਸੀਂ ਦੋ ਦੋ ਵੀ ਲਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਗਲਾ ਰੈਡੀ ਕਰਕੇ ਵਿਖਾਉਂਦੇ ਆ ਪੋਟਲੀ ਬਟਨ ਪੂਰੇ ਲਾ ਕੇ। ਹਾਂਜੀ, ਇਹ ਆਪਣਾ ਗਲਾ ਬਣ ਗਿਆ। ਇਦਾਂ ਬਣਦਾ ਪੋਟਲੀ ਬਟਨ ਵਾਲਾ ਗਲਾ। ਇਹ ਆਪਾਂ ਸਾਰਾ ਰੈਡੀ ਕਰ ਲਿਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਾ।